ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 3 ਸਤੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 3 ਸਤੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਗਲੋਬਲ ਪੀਸ ਇੰਡੈਕਸ 2025 ਵਿੱਚ ਕਿਹੜੇ ਦੇਸ਼ ਨੂੰ ਏਸ਼ੀਆ ਦਾ ਸਭ ਤੋਂ ਸੁਰੱਖਿਅਤ ਦੇਸ਼ ਘੋਸ਼ਿਤ ਕੀਤਾ ਗਿਆ? ਹਾਂਜੀ, ਗਲੋਬਲ ਪੀਸ ਇੰਡੈਕਸ 2025 ਜਾਰੀ ਕੀਤਾ ਗਿਆ, ਜਿਹੜਾ ਕਿ 163 ਦੇਸ਼ਾਂ ਦਾ ਇੰਡੈਕਸ ਆ ਤੇ ਇਸ ਦੇ ਵਿੱਚ ਏਸ਼ੀਆ ਦਾ ਸਭ ਤੋਂ ਸੁਰੱਖਿਅਤ ਦੇਸ਼ ਘੋਸ਼ਿਤ ਕੀਤਾ ਗਿਆ ਸਿੰਗਾਪੁਰ ਨੂੰ। Option A is the right answer. ਇਹ 163 ਦੇਸ਼ਾਂ ਦਾ ਇੰਡੈਕਸ ਆ, ਜਿਹਦੇ ਵਿੱਚ ਸਾਡਾ ਦੇਸ਼ ਭਾਰਤ 115ਵੇਂ ਨੰਬਰ ਤੇ ਆ। ਠੀਕ ਹੈ, ਭਾਰਤ ਦਾ ਸਥਾਨ ਕੀ ਆ? 115। ਹੁਣ ਸਿੰਗਾਪੁਰ ਇਸ ਇੰਡੈਕਸ ਦੇ ਵਿੱਚ ਟੌਪ ਤੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਿੰਗਾਪੁਰ। ਸਿੰਗਾਪੁਰ ਦੀ ਕੈਪੀਟਲ ਆ ਸਿੰਗਾਪੁਰ ਸਿਟੀ, ਕਰੰਸੀ ਆ ਸਿੰਗਾਪੁਰ ਡਾਲਰ, ਪ੍ਰੈਜ਼ੀਡੈਂਟ ਆ ਥਰਮਨ ਸੰਗਮੁਗਰਤਨਮ, ਪ੍ਰਾਈਮ ਮਿਨਿਸਟਰ ਲਾਰੈਂਸ ਵਾਂਗ। ਤੇ ਸਿੰਗਾਪੁਰ ਆ ਜਿਹੜਾ, ਇਹ ਏਸ਼ੀਆ ਦਾ ਸਭ ਤੋਂ ਵਧੀਆ ਜਿਹੜਾ ਸ਼ਹਿਰ ਆ, ਸੁਰੱਖਿਅਤ ਦੇਸ਼ ਆ, ਉਹ ਘੋਸ਼ਿਤ ਕੀਤਾ ਜਾ ਚੁੱਕਿਆ। ਹੁਣ ਸਿੰਗਾਪੁਰ ਦੀ ਗੱਲ ਕਰ ਰਹੇ ਹਾਂ ਤਾਂ Singapore global AI city index ਦੇ ਵਿੱਚ ਵੀ ਟੌਪ ਤੇ ਰਿਹਾ। ਭਾਰਤ ਸਿੰਗਾਪੁਰ ਸੰਯੁਕਤ ਫੌਜੀ ਅਭਿਆਸ ਬੋਲਡ ਕੁਰੂਕਸ਼ੇਤਰ ਜੋਧਪੁਰ ਵਿੱਚ ਆਯੋਜਿਤ ਕੀਤਾ ਗਿਆ। ਹੈਨਲੇ ਪਾਸਪੋਰਟ ਇੰਡੈਕਸ 2025 ਵਿੱਚ ਸਿੰਗਾਪੁਰ ਟੌਪ ਤੇ ਰਿਹਾ, ਜਦਕਿ ਭਾਰਤ 77ਵੇਂ ਸਥਾਨ ਤੇ ਰਿਹਾ। ਭਾਰਤ ਅਤੇ ਸਿੰਗਾਪੁਰ ਦਰਮਿਆਨ ਦੁਵੱਲੇ ਅਭਿਆਸ ਸਿੰਬੈਕਸ ਦਾ 32ਵਾਂ ਐਡੀਸ਼ਨ ਆਯੋਜਿਤ ਕੀਤਾ ਗਿਆ। CDS general Anil Chauhan Singapore ਵਿੱਚ ਸ਼ਾਂਗਰੀ-ਲਾ ਡਾਇਲਾਗ ਦੇ 22ਵੇਂ ਐਡੀਸ਼ਨ ਵਿੱਚ ਸ਼ਾਮਿਲ ਹੋਏ। ਸਿੰਗਾਪੁਰ ਹਵਾਈ ਅੱਡਾ ਵਿਸ਼ਵ ਹਵਾਈ ਅੱਡਾ ਰੈਂਕਿੰਗ 2025 ਦੀ ਸੂਚੀ ਵਿੱਚ ਟੌਪ ਤੇ ਰਿਹਾ। ਭਾਰਤ ਅਤੇ ਸਿੰਗਾਪੁਰ ਨੇ ਗ੍ਰੀਨ ਅਤੇ ਡਿਜੀਟਲ ਸ਼ਿਪਿੰਗ ਕੋਰੀਡੋਰ ਲਈ ਇਰਾਦਾ ਪੱਤਰ ਤੇ ਸਾਈਨ ਕੀਤੇ। ਸਿੰਗਾਪੁਰ 2023 ਦੇ AI ਤਿਆਰੀ ਸੂਚਕਾਂਕ ਵਿੱਚ ਟੌਪ ਤੇ ਰਿਹਾ, ਯਾਨੀ ਕਿ ਸਿੰਗਾਪੁਰ 2023 ਦੇ AI ਤਿਆਰੀ ਇੰਡੈਕਸ ਦੇ ਵਿੱਚ ਟੌਪ ਤੇ ਰਿਹਾ, ਜਦੋਂ ਕਿ ਭਾਰਤ 72ਵੇਂ ਸਥਾਨ ਤੇ ਰਿਹਾ। ਨੈਕਸਟ ਹੈ, ਕਬਾਇਲੀ ਭਾਸ਼ਾਵਾਂ ਦੀ ਸੰਭਾਲ ਲਈ ਹਾਲ ਹੀ ਵਿੱਚ ਕਿਹੜਾ AI ਆਧਾਰਿਤ ਅਨੁਵਾਦਕ ਲਾਂਚ ਕੀਤਾ ਗਿਆ? ਜਿਹੜੇ ਆਦੀਵਾਸੀ ਲੋਕ ਆ, ਕਬਾਇਲੀ ਲੋਕ ਆ, ਜੰਗਲਾਂ ਦੇ ਵਿੱਚ ਰਹਿੰਦੇ ਆ, ਸਾਡੇ ਅੱਜ ਦੇ ਮਨੁੱਖ ਜਿੰਨੀ ਤਰੱਕੀ ਨਹੀਂ ਕਰ ਸਕੇ ਜਾਂ ਉਹਨਾਂ ਦੇ ਨਾਲ ਨਹੀਂ ਰਲ ਪਾ ਰਹੇ, ਹੈ ਨਾ, ਤਾਂ ਉਹਨਾਂ ਦੀਆਂ ਜਿਹੜੀਆਂ ਕਬਾਇਲੀ ਭਾਸ਼ਾਵਾਂ ਵਾ ਅਲੱਗ ਚੱਲ ਰਹੀਆਂ ਵਾ। ਆਦੀਵਾਸੀ ਜਾਂ ਕਬਾਇਲੀ ਲੋਕਾਂ ਦਾ ਇੱਕ ਕਬੀਲਾ ਵੀ ਆ, ਜਿਹੜੇ ਕਿ ਅਸਮ, ਮਿਜ਼ੋਰਮ ਦੇ ਵਿੱਚ, ਤ੍ਰਿਪੁਰਾ ਦੇ ਵਿੱਚ ਪਾਏ ਜਾਂਦੇ ਆ। ਅਤੇ ਇਹ ਜਿਹੜੇ ਕਬਾਇਲੀ ਭਾਸ਼ਾਵਾਂ ਵਾ, ਇਹਨਾਂ ਦੇ ਲਈ ਇੱਕ ਇਹਨਾਂ ਦੀ ਜਿਹੜੀ ਭਾਸ਼ਾ ਵਾ ਉਹਨੂੰ ਟਰਾਂਸਲੇਟ ਕਰਨ ਦੇ ਲਈ ਇੱਕ ਟਰਾਂਸਲੇਟਰ ਲਾਂਚ ਕੀਤਾ ਗਿਆ ਵਾ, ਜਿਹਦਾ ਨਾਮ ਆ ਆਦੀਬਾਣੀ। Option C is the right answer.
ਠੀਕ ਹੈ ਜੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਵਿੱਚ ਈ ਬੱਸ ਅਪਣਾਉਣ ਵਿੱਚ ਕਿਹੜਾ ਰਾਜ ਟੌਪ ਤੇ ਰਿਹਾ? ਹਾਂਜੀ, ਈ ਬੱਸਸ ਦੇ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਈ ਬੱਸਸ ਦਾ ਇੰਡੈਕਸ ਜਾਰੀ ਕੀਤਾ ਗਿਆ ਵਾ ਕਿ ਇਲੈਕਟ੍ਰੋਨਿਕਸ ਬੱਸਾਂ ਵਾ ਜਿਹੜੀਆਂ, ਉਹ ਸਭ ਤੋਂ ਵੱਧ ਕਿਹੜੇ ਦੇਸ਼ ਜਾਂ ਕਿਹੜੇ ਰਾਜ ਦੇ ਵਿੱਚ ਚੱਲ ਰਹੀਆਂ, ਤੇ ਇਹਦੇ ਵਿੱਚ ਟੌਪ ਤੇ ਆ ਦਿੱਲੀ। Option A is the right answer. Second ਤੇ ਮਹਾਰਾਸ਼ਟਰ, ਥਰਡ ਤੇ ਕਰਨਾਟਕਾ, ਫੋਰਥ ਤੇ ਯੂਪੀ ਆ, ਫਿਫਥ ਤੇ ਉੜੀਸਾ ਵਾ। ਹੁਣ ਦਿੱਲੀ ਟੌਪ ਤੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਦਿੱਲੀ। ਦਿੱਲੀ ਦੀ ਕੈਪੀਟਲ ਆ ਨਵੀਂ ਦਿੱਲੀ ਤੇ ਇੱਥੋਂ ਦੇ ਚੀਫ ਮਿਨਿਸਟਰ ਆ ਰੇਖਾ ਗੁਪਤਾ ਤੇ ਇੱਥੋਂ ਦੇ ਲਿਊਟੀਨੇਟ ਗਵਰਨਰ ਆ ਵਿਨੇ ਕੁਮਾਰ ਸਕਸੈਨਾ। ਨੈਕਸਟ ਹੈ, ਹਾਲ ਹੀ ਵਿੱਚ INS ਕਦਮਤ ਕਿੱਥੇ 50ਵੇਂ ਸੁਤੰਤਰਤਾ ਦਿਵਸ ਸਮਾਰੋਹ ਵਿੱਚ ਹਿੱਸਾ ਲਵੇਗੀ? ਹਾਂਜੀ, ਪਾਪੂਆ ਨਿਊ ਗਿਨੀ, ਇਹ ਇੱਕ ਕੰਟਰੀ ਹੈ, ਇੱਕ ਦੇਸ਼ ਆ ਤੇ ਇਸ ਦਾ ਜਿਹੜਾ ਸੁਤੰਤਰਤਾ ਦਿਵਸ ਆ ਉਹ 16 ਸਤੰਬਰ ਨੂੰ ਮਨਾਇਆ ਜਾਂਦਾ। ਹਰੇਕ ਸਾਲ 16 ਸਤੰਬਰ ਨੂੰ ਸੁਤੰਤਰਤਾ ਦਿਵਸ ਮਨਾਇਆ ਜਾਂਦਾ ਪਾਪੂਆ ਨਿਊ ਗਿਨੀ ਦਾ, ਤੇ ਇਹਦੇ ਵਿੱਚ ਸਾਡੇ INS ਕਦਮਤ ਪਹੁੰਚ ਚੁੱਕੇ ਆ ਉੱਥੇ ਹਿੱਸਾ ਲੈਣ ਦੇ ਲਈ 50ਵੇਂ ਸੁਤੰਤਰਤਾ ਦਿਵਸ ਦੇ ਵਿੱਚ। ਠੀਕ ਹੈ, ਤਾਂ ਕਿੱਥੇ ਪਹੁੰਚੇ ਆ? Papua New Guinea. Option C is the right answer. ਹੁਣ ਪਾਪੂਆ ਨਿਊ ਗਿਨੀ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਪਾਪੂਆ ਨਿਊ ਗਿਨੀ ਮੈਪ ਦੇ ਵਿੱਚ। ਪਾਪੂਆ ਨਿਊ ਗਿਨੀਆ ਜਾਂ ਕੈਪੀਟਲ ਹੈ ਇਹਦੀ ਪੋਰਟ ਮੋਰਸਬੀ ਤੇ ਕਰੰਸੀ ਆ ਪੋਰਟ ਕੀਨਾ। ਪ੍ਰਾਈਮ ਮਿਨਿਸਟਰ ਜੈਮਸ ਮਾਰਾਪੇ। ਨੈਕਸਟ ਹੈ, ਰਾਸ਼ਟਰੀ ਆਯੁਸ਼ ਮਿਸ਼ਨ ਅਤੇ ਸਮਰੱਥਾ ਨਿਰਮਾਣ ਤੇ 2 ਦਿਨਾਂ ਦਾ ਵਿਭਾਗੀ ਸੰਮੇਲਨ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਰਾਸ਼ਟਰੀ ਆਯੁਸ਼ ਮਿਸ਼ਨ ਅਤੇ ਸਮਰੱਥਾ ਨਿਰਮਾਣ ਤੇ 2 ਦਿਨਾਂ ਦਾ ਵਿਭਾਗੀ ਸੰਮੇਲਨ ਆਯੋਜਿਤ ਕੀਤਾ ਗਿਆ ਵਾ ਤੇ ਇਹ ਆਯੋਜਿਤ ਕੀਤਾ ਗਿਆ ਜੀ ਦਿੱਲੀ ਦੇ ਵਿੱਚ। Option B is the right answer. Next, Bharat ਦੇ ਸਭ ਤੋਂ ਵੱਡੇ ਐਰੋ ਇੰਜਨ ਟੈਸਟਿੰਗ ਸੈਂਟਰ ਦਾ ਉਦਘਾਟਨ ਹਾਲ ਹੀ ਵਿੱਚ ਕਿੱਥੇ ਕੀਤਾ ਗਿਆ? ਭਾਰਤ ਦੇ ਸਭ ਤੋਂ ਵੱਡੇ ਏਅਰੋ ਇੰਜਨ ਟੈਸਟਿੰਗ ਰੇਂਜ ਦਾ ਉਦਘਾਟਨ ਕੀਤਾ ਗਿਆ ਉੱਤਰ ਪ੍ਰਦੇਸ਼ ਦੇ ਨੋਇਡਾ ਦੇ ਵਿੱਚ ਤੇ ਇਹ ਉਦਘਾਟਨ ਕੀਤਾ ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ। Very very important. ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਇਹ ਉਦਘਾਟਨ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਹੈ ਲਖਨਊ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ, ਗਵਰਨਰ ਆਨੰਦੀਬੇਨ ਪਟੇਲ। ਰਾਜਨਾਥ ਸਿੰਘ ਜੀ ਨੇ ਰਾਫੇ ਐਮ ਫਾਈਬਰ ਪ੍ਰਾਈਵੇਟ ਲਿਮਟਿਡ ਦੁਆਰਾ ਨਿਰਮਿਤ ਦੇਸ਼ ਦੇ ਸਭ ਤੋਂ ਵੱਡੇ ਐਰੋ ਇੰਜੀਨੀਅਰਿੰਗ ਟੈਸਟ ਬੈਡ ਦਾ ਸਫਲਤਾਪੂਰਵਕ ਜਿਹੜਾ ਉਦਘਾਟਨ ਆ ਉਹ ਕੀਤਾ ਵਾ ਨੋਇਡਾ ਦੇ ਵਿੱਚ ਤੇ ਸਵੈ ਨਿਰਭਰ ਭਾਰਤ ਵੱਲ ਇੱਕ ਮਹੱਤਵਪੂਰਨ ਕਦਮ ਆ। ਇਹ ਪਹਿਲ ਭਾਰਤ ਦੇ ਰੱਖਿਆ ਉਦਯੋਗ ਵਿੱਚ ਸਵੈ ਨਿਰਭਰਤਾ ਨੂੰ ਉਤਸ਼ਾਹਿਤ ਕਰੇਗੀ।
ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਹੈ, ਭਾਰਤ ਦਾ ਸਭ ਤੋਂ ਕਹਿ ਸਕਦੇ ਹਾਂ ਆਪਾਂ ਚੀਤਿਆਂ ਲਈ ਫੇਮਸ ਨੈਸ਼ਨਲ ਪਾਰਕ, ਤੇ ਭਾਰਤ ਦਾ ਪਹਿਲਾ ਟੈਂਪਰਡ ਗਲਾਸ ਪਲਾਂਟ ਨੋਇਡਾ ਵਿੱਚ ਸ਼ੁਰੂ ਹੋਇਆ। ਉੱਤਰ ਪ੍ਰਦੇਸ਼ ਸਰਕਾਰ ਨੇ 1 ਸਤੰਬਰ ਤੋਂ ਨੋ ਹੈਲਮਟ ਨੋ ਫਿਊਲ ਸੜਕ ਸੁਰੱਖਿਆ ਮੁਹਿੰਮ ਸ਼ੁਰੂ ਕੀਤੀ। ਉੱਤਰ ਪ੍ਰਦੇਸ਼ ਦੇ ਜਲਾਲਾਬਾਦ ਸ਼ਹਿਰ ਦਾ ਨਾਮ ਬਦਲ ਕੇ ਪਰਸ਼ੁਰਾਮਪੁਰੀ ਰੱਖਿਆ ਗਿਆ। ਗੋਰਖਪੁਰ ਵਿੱਚ ਉੱਤਰ ਪ੍ਰਦੇਸ਼ ਦੇ ਪਹਿਲੇ ਹਰੇ ਹਾਈਡਰੋਜਨ ਪਲਾਂਟ ਦਾ ਉਦਘਾਟਨ ਕੀਤਾ ਗਿਆ। ਉੱਤਰ ਪ੍ਰਦੇਸ਼ ਨੇ ਯੂਕੇ ਵਿੱਚ ਪੜ੍ਹਾਈ ਲਈ ਅਟਲ ਚੈਵਨਿੰਗ ਸਕਾਲਰਸ਼ਿਪ ਸ਼ੁਰੂ ਕੀਤੀ। ਗੋਮਤੀ ਨਗਰ ਰੇਲਵੇ ਸਟੇਸ਼ਨ ਉੱਤਰ ਪ੍ਰਦੇਸ਼ ਦਾ ਪਹਿਲਾ ਨਿੱਜੀ ਰੇਲਵੇ ਸਟੇਸ਼ਨ ਬਣਿਆ। ਲਖਨਊ ਵਿੱਚ ਇੱਕ ਨਵੀਂ ਸੜਕ ਦਾ ਨਾਮ ਸੁਭਾਂਸ਼ੂ ਸ਼ੁਕਲਾ ਦੇ ਨਾਮ ਤੇ ਰੱਖਿਆ ਜਾਵੇਗਾ। ਨੈਕਸਟ ਹੈ, ਹਾਲ ਹੀ ਵਿੱਚ ਇੰਟਰਨੈਸ਼ਨਲ ਕ੍ਰਿਕਟ ਕੌਂਸਲ ਨੇ ਮਹਿਲਾ ਕ੍ਰਿਕਟ ਨੂੰ ਉਤਸ਼ਾਹਿਤ ਕਰਨ ਲਈ ਕਿਸ ਦੇ ਨਾਲ ਸਮਝੌਤਾ ਕੀਤਾ? ਹਾਂਜੀ, ICC ਨੇ ਮਹਿਲਾ ਕ੍ਰਿਕਟ ਨੂੰ ਉਤਸ਼ਾਹਿਤ ਕਰਨ ਦੇ ਲਈ ਗੂਗਲ ਦੇ ਨਾਲ ਸਮਝੌਤਾ ਕੀਤਾ। Option B is the right answer. Next ਹੈ, ਹਾਲ ਹੀ ਵਿੱਚ ਕਿਸ ਦੇਸ਼ ਵਿੱਚ ਔਰਤਾਂ ਲਈ ਸਭ ਤੋਂ ਸੁਰੱਖਿਅਤ ਸ਼ਹਿਰ, ਸੌਰੀ, ਹਾਲ ਹੀ ਵਿੱਚ ਦੇਸ਼ ਵਿੱਚ ਔਰਤਾਂ ਲਈ ਸਭ ਤੋਂ ਸੁਰੱਖਿਅਤ ਸ਼ਹਿਰ ਕਿਸ ਨੂੰ ਘੋਸ਼ਿਤ ਕੀਤਾ ਗਿਆ? ਸਾਡੇ ਭਾਰਤ ਦੇ ਵਿੱਚ ਔਰਤਾਂ ਲਈ ਸਭ ਤੋਂ ਵੱਧ ਸੁਰੱਖਿਅਤ ਸ਼ਹਿਰ ਬਣਿਆ ਵਾ ਨਾਗਾਲੈਂਡ ਦੀ ਰਾਜਧਾਨੀ ਕੋਹਿਮਾ। ਠੀਕ ਹੈ, ਇਹ ਫਸਟ ਤੇ ਆ, ਸੈਕਿੰਡ ਤੇ ਵਿਸ਼ਾਖਾਪਟਨਮ ਆ, ਆਂਧਰਾ ਪ੍ਰਦੇਸ਼ ਦੀ ਕੈਪੀਟਲ ਪਹਿਲਾਂ ਸੀ, ਹੁਣ ਨਹੀਂ ਗੀ। ਠੀਕ ਹੈ, ਤੇ ਥਰਡ ਤੇ ਆ ਭੁਵਨੇਸ਼ਵਰ, ਉੜੀਸਾ ਦੀ ਕੈਪੀਟਲ। ਨੈਕਸਟ ਹੈ, ਹਾਲ ਹੀ ਵਿੱਚ ਚੇਂਗਦੂ ਵਿੱਚ ਹੋਈਆਂ ਵਿਸ਼ਵ ਖੇਡਾਂ 2025 ਦੀ ਮੈਡਲ ਸੂਚੀ ਵਿੱਚ ਕੌਣ ਟੌਪ ਤੇ ਰਿਹਾ? ਹਾਂਜੀ, ਚੇਂਗਦੂ ਵਿੱਚ ਹੋਈਆਂ ਵਾ, ਯਾਨੀ ਕਿ ਚੀਨ ਦੇ ਚੇਂਗਦੂ ਵਿੱਚ ਹੀ ਹੋਈਆਂ ਵਿਸ਼ਵ ਖੇਡਾਂ 2025, ਇਸ ਦੀ ਮੈਡਲ ਸੂਚੀ ਦੇ ਵਿੱਚ ਚੀਨ ਟੌਪ ਤੇ ਰਿਹਾ। Option B is the right answer. ਹੁਣ ਚੀਨ ਟੌਪ ਤੇ ਰਿਹਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚਾਈਨਾ, ਚਾਈਨਾ ਦੀ ਕੈਪੀਟਲ ਆ ਬੀਜਿੰਗ, ਕਰੰਸੀ ਆ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਵਿੱਚ ਰੋਬੋਟਾਂ ਦੀਆਂ ਓਲੰਪਿਕ ਖੇਡਾਂ ਸ਼ੁਰੂ ਹੋਈਆਂ। ਚੀਨ ਨੇ 11 ਗਿਲੀ 4 ਉਪਗ੍ਰਹਿ ਸਫਲਤਾਪੂਰਵਕ ਲਾਂਚ ਕੀਤੇ। ਚੀਨ ਨੇ ਬਿਹਾਰ ਦੇ ਵਿੱਚ ਏਸ਼ੀਆ ਰਗਬੀ ਅੰਡਰ 27 ਮਹਿਲਾ ਖਿਤਾਬ ਜਿੱਤਿਆ। ਵਿਸ਼ਵ ਆਰਟੀਫਿਸ਼ੀਅਲ ਇੰਡੈਕਸ ਕਾਨਫਰੰਸ 2025 ਸ਼ੰਘਾਈ ਵਿੱਚ ਆਯੋਜਿਤ ਕੀਤੀ ਗਈ। ਪ੍ਰਿਕਸ ਵਰਸੈਲਸ ਅਵਾਰਡ 2025 ਚੀਨ ਵਿੱਚ ਜਾਂਤਾਈ ਪੈਂਗਲਾਈ, ਚੀਨ ਦੇ ਪੈਂਗਲਾਈ ਹਵਾਈ ਅੱਡੇ ਦੇ ਵਿੱਚ, ਸੌਰੀ, ਪ੍ਰਿਕਸ ਵਰਸੈਲਸ ਅਵਾਰਡ 2025 ਦੇ ਵਿੱਚ ਚੀਨ ਟੌਪ ਤੇ ਰਿਹਾ ਤੇ ਚੀਨ ਦੇ ਯਾਂਤਾਈ ਪੈਂਗਲਾਈ ਹਵਾਈ ਅੱਡੇ ਨੂੰ ਦੁਨੀਆ ਦਾ ਸਰਵੋਤਮ ਹਵਾਈ ਅੱਡਾ ਐਲਾਨਿਆ ਗਿਆ, ਯਾਨੀ ਕਿ ਸੁੰਦਰ। ਭਾਰਤ ਨੇ ਚੀਨੀ ਨਾਗਰਿਕਾਂ ਨੂੰ ਟੂਰਿਸਟ ਵੀਜ਼ਾ ਜਾਰੀ ਕਰਨਾ ਸ਼ੁਰੂ ਕੀਤਾ। ਚੀਨ ਦੀ ਟੀਮ ਨੇ 66ਵੇਂ ਅੰਤਰਰਾਸ਼ਟਰੀ ਗਣਿਤ ਓਲੰਪੀਅਡ ਵਿੱਚ ਟੌਪ ਦਾ ਸਥਾਨ ਹਾਸਲ ਕੀਤਾ। ਨੈਕਸਟ, ਹਾਲ ਹੀ ਵਿੱਚ ਵਿਸ਼ਵ ਨਾਰੀਅਲ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਨਾਰੀਅਲ ਦਿਵਸ ਹਰੇਕ ਸਾਲ 2 ਸਤੰਬਰ ਨੂੰ ਮਨਾਇਆ ਜਾਂਦਾ। Option B is the right answer. 2 ਸਤੰਬਰ 1969 ਵਿੱਚ ਅੰਤਰਰਾਸ਼ਟਰੀ ਨਾਰੀਅਲ ਪ੍ਰੀਸ਼ਦ ਦੀ ਸਥਾਪਨਾ ਹੋਈ ਸੀ। ਇਸ ਕਰਕੇ ਇੰਟਰਨੈਸ਼ਨਲ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਵਰਲਡ ਕੋਕੋਨਟ ਡੇ ਹੈ ਜਿਹੜਾ, ਇਹ 2 ਸਤੰਬਰ ਨੂੰ ਮਨਾਇਆ ਜਾਂਦਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਨੇ ਮਹੱਤਵਪੂਰਨ ਖਣਿਜ ਸਹਿਯੋਗ ਲਈ ਇੱਕ ਸਮਝੌਤੇ ਤੇ ਸਾਈਨ ਕੀਤੇ? ਹਾਂਜੀ, ਖਣਿਜ ਦੇ ਲਈ ਭਾਰਤ ਅਤੇ ਜਾਪਾਨ ਦੇ ਵਿਚਕਾਰ ਸਮਝੌਤਾ ਹੋਇਆ। Option C is the right answer. ਹੁਣ ਭਾਰਤ ਅਤੇ ਜਾਪਾਨ ਦੇ ਵਿਚਕਾਰ ਸਮਝੌਤਾ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ, ਜਾਪਾਨ ਦੀ ਕੈਪੀਟਲ ਹੈ ਟੋਕੀਓ, ਕਰੰਸੀ ਹੈ ਜਾਪਾਨੀ ਯੇਨ, ਪ੍ਰਾਈਮ ਮਿਨਿਸਟਰ ਸ਼ਿਗੇਰੂ ਇਸ਼ੀਬਾ। ਪ੍ਰਧਾਨ ਮੰਤਰੀ ਮੋਦੀ ਨੇ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ ਕੀਮਤੀ ਪੱਥਰਾਂ ਅਤੇ ਚਾਂਦੀ ਦੇ ਟੌਪਸਟਿਕਾਂ ਨਾਲ ਬਣਿਆ ਹੋਇਆ ਇੱਕ ਕਟੋਰਾ ਸੈੱਟ ਭੇਟ ਕੀਤਾ। ਜਾਪਾਨ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਸ਼ੁਭ ਦਾਰੂਮਾ ਗੁੱਡੀ ਭੇਟ ਕੀਤੀ ਗਈ। FISU ਵਿਸ਼ਵ ਯੂਨੀਵਰਸਿਟੀਜ਼ ਖੇਡਾਂ 2025 ਦੀ ਮੈਡਲ ਸੂਚੀ ਵਿੱਚ ਜਾਪਾਨ ਟੌਪ ਤੇ ਰਿਹਾ, ਜਦਕਿ ਭਾਰਤ 20ਵੇਂ ਸਥਾਨ ਤੇ ਰਿਹਾ। ਸ਼ੀ ਜੂਚੀ ਨੇ ਜਾਪਾਨ ਓਪਨ ਬੈਡਮਿੰਟਨ 2025 ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਜਿੱਤਿਆ। ਟੋਕੀਓ ਵਿੱਚ 16ਵਾਂ ਭਾਰਤ ਵਪਾਰ ਮੇਲਾ ਆਯੋਜਿਤ ਕੀਤਾ ਗਿਆ। ਜਾਪਾਨ ਨੇ ਮਾਊਂਟ ਸ਼ਿਨਮੋਇਡਾਕੇ ਜਵਾਲਾਮੁਖੀ ਜਾਪਾਨ ਦੇ ਵਿੱਚ ਫਟਿਆ। ਜਾਪਾਨ ਨੇ H2A rocket ਤੋਂ ਜਲਵਾਯੂ ਪਰਿਵਰਤਨ ਨਿਗਰਾਨੀ ਉਪਗ੍ਰਹਿ ਲਾਂਚ ਕੀਤਾ। ਨੈਕਸਟ, ਹਾਲ ਹੀ ਵਿੱਚ ਭਾਰਤ ਸਰਕਾਰ ਨੇ ਬੀਮਾ ਖੇਤਰ ਲਈ ਕਿੰਨੇ ਪ੍ਰਤੀਸ਼ਤ FDI ਯੋਜਨਾ ਨੂੰ ਸੂਚਿਤ ਕੀਤਾ? ਹਾਂਜੀ, ਭਾਰਤ ਸਰਕਾਰ ਨੇ ਬੀਮਾ ਖੇਤਰ ਲਈ FDI ਯੋਜਨਾ, FDI ਕੀ ਹੁੰਦਾ ਵਾ? ਫੋਰਨ ਡਾਇਰੈਕਟ ਇਨਵੈਸਟਮੈਂਟ। ਜੋ ਵਿਦੇਸ਼ੀ ਕੰਪਨੀਜ਼ ਇੰਡੀਆ ਵਿੱਚ ਆ ਕੇ ਇਨਵੈਸਟਮੈਂਟ ਕਰਦੀਆਂ, ਉਹਨੂੰ ਫੋਰਨ ਡਾਇਰੈਕਟ ਇਨਵੈਸਟਮੈਂਟ ਯਾਨੀ ਕਿ FDI ਬੋਲਿਆ ਜਾਂਦਾ। ਤੇ ਭਾਰਤ ਸਰਕਾਰ ਨੇ ਬੀਮਾ ਖੇਤਰ ਲਈ FDI ਯੋਜਨਾ ਨੂੰ ਸੂਚਿਤ ਕੀਤਾ 100%। Option B is the right answer. Next, ਹਾਲ ਹੀ ਵਿੱਚ FSSAI India ਦੇ ਮੁਖੀ ਕਾਰਜਕਾਰੀ ਅਧਿਕਾਰੀ ਵਜੋਂ ਕਿਸ ਨੇ ਅਹੁਦਾ ਸੰਭਾਲਿਆ? ਹਾਂਜੀ, FSSAI India ਦੇ ਮੁਖੀ ਕਾਰਜਕਾਰੀ ਵਜੋਂ ਅਹੁਦਾ ਸੰਭਾਲਿਆ ਰਜਿਤ ਪੁਨਾਨੀ ਨੇ। Option C is the right answer. Bihar cadre ਦੇ 1991 ਬੈਚ ਦੇ IAS ਅਧਿਕਾਰੀ ਆ ਰਜਿਤ ਪੁਨਹਾਨੀ। ਇਹਨਾਂ ਨੇ Food Safety and Standards Authority of India ਦੇ ਕਾਰਜਕਾਰੀ ਵਜੋਂ ਅਹੁਦਾ ਸੰਭਾਲਿਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਹੈ ਤਾਂ TCS ਨੇ ਅਮਿਤ ਕਪੂਰ ਨੂੰ ਆਪਣੀ AI unit ਦਾ ਮੁਖੀ ਨਿਯੁਕਤ ਕੀਤਾ। ਉਰਜਿਤ ਪਟੇਲ IMF ਦੇ ਕਾਰਜਕਾਰੀ ਨਿਰਦੇਸ਼ਕ ਬਣੇ। ਓਪਨ AI ਨੇ ਰਾਘਵ ਗੁਪਤਾ ਨੂੰ ਭਾਰਤ ਅਤੇ ਏਸ਼ੀਆ ਪ੍ਰਸ਼ਾਂਤ ਲਈ ਸਿੱਖਿਆ ਮੁਖੀ ਚੁਣਿਆ। J&K bank ਨੇ ਐਸ ਕ੍ਰਿਸ਼ਨਨ ਨੂੰ ਆਪਣਾ ਨਵਾਂ ਚੇਅਰਮੈਨ ਚੁਣਿਆ। ਗ੍ਰੈਹਮ ਹਾਊਸਿੰਗ ਦੇ ਅਰਜੁਨ ਚੌਧਰੀ ਨੂੰ ਆਪਣਾ CEO ਚੁਣਿਆ। ਨਾਇਰਾ ਐਨਰਜੀ ਨੇ ਤੈਮੂਰ ਅਬੂਸਗੁਲੀਏਵ ਨੂੰ ਆਪਣਾ ਨਵਾਂ CEO ਚੁਣਿਆ। NDB ਨੇ ਰਾਜੀਵ ਰੰਜਨ ਨੂੰ ਆਪਣਾ ਉਪ ਪ੍ਰਧਾਨ ਚੁਣਿਆ। ਰਾਜੀਵ ਆਨੰਦ ਨੇ ਇੰਡਸਇੰਡ ਬੈਂਕ ਦੇ MD ਅਤੇ CEO ਵਜੋਂ ਅਹੁਦਾ ਸੰਭਾਲਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.